ਕੱਲ੍ਹ ਗ੍ਰਿਫਤਾਰੀ ਕੀਤੀ ਗਈ ਹੈ, ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਗਏ।
ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮਲਿਕ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈ ਵਿੱਢੀ ਗਈ ਮੁਹਿੰਮ ਦੇ ਸਬੰਧ ਦੇ ਵਿੱਚ ਕੱਲ੍ਹ ਸਾਡੇ ਐਸਐਚਓ ਮਹਿਲ ਕਲਾਂ ਦੀ ਟੀਮ ਦੇ ਹੈਡਡ ਬਾਈ ਐਸਆਈ ਗੁਰਪਾਲ ਸਿੰਘ, ਜਿਹੜਾ ਕਿ ਇਹਨਾਂ ਨੇ ਦਾਣਾ ਮੰਡੀ ਰਾਏਸਰ ਦੇ ਕੋਲ ਇਹ ਜਦੋਂ ਸੀਗੇ ਤਾਂ ਇਹਨਾਂ ਨੂੰ ਇੱਕ ਮੁਖਬਰੀ ਮਿਲੀ ਕਿ ਜਿਹੜੇ ਆ ਬੰਦੇ ਲੁੱਟਾਂ ਖੋਹਾਂ ਤੇ ਚੋਰੀਆਂ ਕਰਦੇ ਆ, ਇਹ ਜਿਹੜੇ ਜੇ ਤੁਸੀਂ ਇਹਨਾਂ ਦਾ ਨਾਕਾ ਲਾਓ ਤਾਂ ਫੜੇ ਜਾ ਸਕਦੇ ਆ। ਜੋ ਐਸਆਈ ਗੁਰਪਾਲ ਸਿੰਘ ਨੇ ਇਮੀਡੀਏਟਲੀ ਉਹਦੇ ਸੰਬੰਧੀ ਨਾਕਾਬੰਦੀ ਕੀਤੀ ਰਾਏਸਰ ਰੋਡ, ਠੀਕਰੀਵਾਲ ਰੋਡ ਤੇ ਰਾਏਸਰ ਪਾਸ, ਤੇ ਉੱਥੇ ਜਿਹੜੇ ਆ ਦੋ ਬੰਦੇ ਹਰਦੀਪ ਸਿੰਘ ਔਰ ਅਮਰਜੀਤ ਸਿੰਘ ਜਿਹੜੇ ਆ, ਉਹ ਇਹਨਾਂ ਨੇ ਗ੍ਰਿਫਤਾਰ ਕਰ ਲਏ। ਉਹਨਾਂ ਤੋਂ ਜਿਹੜੇ ਨੇ ਦੋ ਮੋਟਰਸਾਈਕਲ ਬਰਾਮਦ ਹੋਏ ਆ, ਇੱਕ ਸਪਲੈਂਡਰ ਬਰਾਮਦ ਹੋਇਆ ਤੇ ਇੱਕ ਆਈਫੋਨ ਜਿਹੜਾ ਉਹ ਰਿਕਵਰ ਹੋਇਆ। ਤੇ ਇਸ ਦੇ ਦੌਰਾਨ ਤਫਤੀਸ਼ ਜਾਰੀ ਹੈ। ਇੱਕ ਬੰਦਾ ਹੋਰ ਵੀ ਹੈ ਉਹ ਸਾਡਾ ਅਰੈਸਟ ਕਰਨ ਵਾਲਾ, ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਜਿਹੜੀ ਹੈ ਰਿਕਵਰੀ ਹੋਏਗੀ। ਇਹਦੇ ਸੰਬੰਧੀ ਜਿਹੜਾ FIR number 81, 379, 34 IPC, PS Mahal Kalan ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ।
ਤੇ ਸਰ, ਜਿਹੜੇ ਮੋਟਰਸਾਈਕਲ ਮਿਲੇ ਆ, ਉਹਨਾਂ ਦਾ ਕੋਈ ਡਾਕੂਮੈਂਟ ਮਿਲੇ, ਪਤਾ ਲੱਗਿਆ ਕਿੱਥੋਂ ਦੇ ਜੀ ਉਹ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿਹੜੀਆਂ ਕੁਝ ਚੋਰੀਆਂ ਏਰੀਏ ਤੋਂ ਬਾਹਰ ਹੋਈਆਂ ਨੇ, ਜਿਹੜਾ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤੇ ਆ, ਉਹਦੇ ਸੰਬੰਧੀ ਸਾਰਾ ਰਿਕਾਰਡ ਜਿਹੜਾ ਹਾਸਲ ਕੀਤਾ ਜਾ ਰਿਹਾ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।